ਹਣਕੀ ਨਾ ਬੜਾ ਜੀ ਮੇਰਾ ਨਾਮ ਗਰਵਜਨ ਸਿੰਘ ਹੈ ਜੀ ਬਕਸ ਜੀ ਕੀ ਕੰਮ ਕਰਦੇ ਹੋ ਕਿੱਥੇ ਰਹਿੰਦੇ ਸਾਡੀ ਨਾ 베ਦੀ ਦੋਦਕਾਨਾ ਸ਼ੋਪ ਛੱਡ ਕੇ ਸਾਡੀ ਆਪਣੀ ਸਨਾਰੇ ਦੀ ਸ਼ੋਪ ਹੈ 베ਦੇ ਆਪਣੀ ਤੇ ਕੀ ਅੱਜ ਹੋਇਆ ਨਾਲਾ ਕੱਟਦਾ ਅੱਜ ਨਾ ਵੀ ਦੀ ਸਾਡੇ ਕੋ ਭੱਜੇ ਭੱਜੇ ਆਏ ਆ ਤੇ ਕਹਿੰਦੇ ਇਹ ਵੀ ਮੇਰਾ ਫੋਨ ਚ ਨਾ ਚਾਰੀਆ ਰੀਚਾਰਜ ਕਰਵਾਇਆ ਸੀ ਤੇ ਉਹ ਰੀਚਾਰਜ ਵੇਖਿਆ ਹੋਇਆ ਨਹੀਂ ਆ ਬੱਚਾ ਨੂੰ ਕਹਿੰਦੇ ਭਈ ਰੀਚਾਰਜ ਹੋਇਆ ਨਹੀਂ ਹੋਇਆ ਤੇ ਬੱਚਾ ਨੇ ਵੇਖਿਆ ਕਹਿੰਦੇ ਅੰਕਲ ਜੀ ਰੀਚਾਰਜ ਨਹੀਂ ਹੋਇਆ ਤੇ ਇਹ ਪਰਚਾਨ ਦੇ ਹੀ ਥੋੜਾ ਜਿਹਾ ਤੇ ਮੈਨੂੰ ਇਹਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਲੈ ਕੇ ਦਿਓ ਚਲੇ ਗਏ ਤੇ ਮੈਨੂੰ ਕਹਿੰਦੇ ਗੱਡੀ ਠੀਕ ਲੋਤੀ ਮੈਂ ਕਹਿੰਦਾ ਤੇ ਚਲੇ ਗਈ ਸੀ ਮੈਂ ਬਾਹਰ ਬੈਠਾ ਸੀ ਕੁਰਸੀ ਤੇ ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ ਇੱਕ ਬੱਚੇ ਇਹਨਾਂ ਦਾ ਮੋਬਾਈਲ ਵੇਖ ਰਹੇ ਸੀ ਇਹਨਾਂ ਕੋ ਚਾਰ ਕ ਸੂਟ ਚਾਰ ਪੰਜ ਸੂਟ ਲੈ ਕੇ ਗਿਆ ਤੇ ਬਾਕੀ ਹੋਰ ਵੀ ਇਹਨਾਂ ਕੋ ਉਹ ਲੈ ਕੇ ਗਏ ਡਬੱਟੇ ਡਬੁੱਟੇ ਲੈ ਕੇ ਇਹਨਾਂ ਕੋਲੋਂ 4 4000 ਰੁਪਏ ਦੇ ਕਹਿੰਦੇ ਸੀ ਸਕੈਨ ਕਰਾਇਆ ਤੇ ਉਹ 4000 ਇਹਨਾਂ ਨੇ ਉਹ ਮੈਡਮ ਨਹੀਂ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੀਡੀਓ ਆਈ ਆ ਤੇ ਫਿਰ ਜੋ ਤੁਹਾਡੇ ਕੋਲ ਹੈ ਕੀ ਹਾਲਾਤ ਇਹਨਾਂ ਦੇ ਇਹਨਾਂ ਦੇ ਇਹ ਕਮੰਡ ਹੈ ਏਜ ਵਾਰ ਇਹ ਕਮੰਡੇ ਫਿਰ ਇਹਨਾਂ ਨੂੰ ਚਾਹ ਚ ਪਾਈ ਮੇਕਅਪ ਚਾਹ ਚ ਪਈ ਉਹ ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਆਉਣ ਹੋ ਰਹੀ ਤੇ ਫਿਰ ਉਹਨਾਂ ਨਾਲ ਵਿੱਚ ਆ ਚੁ ਪਈ ਮੈਂ ਵੀਰ ਹੋਣਾ ਨੂੰ ਮੈਂ ਕਿਹਾ ਤੁਸੀਂ ਬਾਹਰੋਂ ਫਿਰ ਤੇ ਫਿਰ ਭਜੇ ਭਜੇ ਆਏ ਇਹਨਾਂ ਚਰਨੋਂ ਗੱਡੀ ਤੇ ਨਿਕਲ ਗਈ ਤੇ ਫਿਰ ਪਰੇਸ਼ਾਨ ਹੀ ਵੀਦੀ ਤੇ ਇਹ ਤੇ ਵੀਦੀ ਨਾਲ ਬੜਾ ਤੱਕਾ ਹੋ ਗਿਆ ਵੀਰ ਦੀ ਨੇ ਪੁੱਤ ਤੁਹਾਨੂੰ ਪਤਾ ਦੇ ਇੱਕ ਕਸੂਟਾ ਨੂੰ ਕਿੰਨੇ ਪੈਸੇ ਕਮਾ ਲਾਂਗੇ 100 200 250 ਰੁਪਇਆ 300 ਸੂਟ ਚ ਕਮਾ ਲਾਂਗੇ ਕੀ ਕਰਜਾ ਜਦੋਂ ਸੀਸੀਟੀਵੀ ਲੱਗਣਾ ਆਹੀ ਤੇ ਕਹ ਨਿਆਨੇ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਦੀ ਸੋ ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਕੇ ਆਜੋ ਹਾਂਜੀ ਹਾਂਜੀ ਆਰਿਕਾ ਨਾਲ ਆਰਿਕਾ ਨਹੀਂ ਇਹ ਹੀ ਮੰਗ ਕਰਦੇ ਆ ਕਿ ਜਿਹੜੀ ਭੈਣ ਨੇ ਪੈਸੇ ਸਮਾਨ ਖੜਿਆ ਹੋਵੇ ਇਹਨਾਂ ਕੋਲੋਂ ਉਹ ਵਾਪਸੀ ਇਹਨਾਂ ਦੇ ਚਵੈਰਾਂ ਦੇ ਪੈਸੇ ਦੇ ਦੇਣ ਮਿਹਨਤ ਦੀ ਕਮਾਈ ਆ ਉਹ ਜੇ ਵੀ ਵੇਖੋ ਬੈਠੇ ਕਮਾਂਡੇ ਵੇਖੋ ਇਹ ਵੀ ਇਹਨਾਂ ਦੇ ਹੱਥ ਪੈਰ ਕਮਾਂਡੇ ਉੱਤੇ ਬੈਠੇ ਤੇ ਤਾਂ ਕਰਕੇ ਹੀ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਹੈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਕਰਦੇ ਆ ਇਹ ਆਰਮੀ ਚੋਂ ਰਿਟਾਇਰਡ ਕੈਪਟਨ ਰਿਟਾਇਰ ਦੇ ਵੀ ਸਾਡੇ ਕੈਪਟਨ ਚੋਂ ਰਿਟਾਇਰ ਹੈ ਇੱਕ ਮਿੰਟ ਹੋ ਜਾ ਖਲੀ ਕੀ ਨਾ ਬੜਾ ਮੇਰਾ ਨਾਮ ਗਰਮੇ ਸਿੰਘ ਤੇ ਤੁਹਾਡਾ ਕਲਾਸ ਹਾਊਸ ਕਿ ਸੁਣਾਦੇ ਆ ਤਨ ਤਨ ਬਾਬਾ ਦੀਪ ਸਿੰਘ ਕਲਾਸ ਹਾਊਸ ਤੇ ਕੀ ਗੱਲ ਹੋਈ ਤੁਹਾਡਾ ਜੀ ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ 4:30 ਵਜੇ ਮੇਰੇ ਕੋਲ ਆਈ ਇਹ ਮੈਨੂੰ ਸੂਟ ਚਾਹੀਦੇ ਆ ਮੈਂ ਕਿਹਾ ਬੈਠੋ ਸੂਟ ਮਿਲ ਜਾਣਗੇ ਕੋਈ ਗੱਲ ਨਹੀਂ ਕਿਹੋ ਜਿਹਾ ਚਾਹੀਦੇ ਆ ਆਂਦੀ ਸਾਡਾ ਕੋਈ ਫੰਕਸ਼ਨ ਹੈ ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ ਸੂਟ ਵਿਖਾਏ ਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ ਦੋ ਦੋ ਬਣਾਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ ਮਤਲਬ ਕਰ ਕਰ ਕੇ ਸਾਰਾ ਸਮਾਨ ਜਿਹੜਾ ਉਹ 4020 ਰੁਪਏ ਦਾ ਬਣਿਆ ਤੇ ਸਾਰਾ ਸਮਾਨ ਇਹਦੇ ਫਾਫਿਆਂ ਚ ਪਾਤਾ ਤੇ ਆਂਦੀ ਪੈਸੇ ਬੈਂ ਜਿਹੜੇ ਸਕੈਨ ਕਰ ਦਿੰਦੀਆਂ ਮੈਂ ਕੋਈ ਨਹੀਂ ਕਰ ਦਿਓ ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆਉਨੇ ਜਿਹੜੀ ਸਕਰੀਨ ਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਬੀ ਬਹਿ ਪੈ ਗਿਆ ਹੈ ਇਹਨੇ ਉਸੇ ਵੇਲੇ 4000 ਦਾ ਮੈਂ ਕਿਹਾ 4000 ਬੋਲ ਦੇਣਾ ਸੀ ਪਰ ਲੇਕਨੇ ਇਹਨੇ ਕੋਈ ਬੋਲਿਆ ਨਹੀਂ ਪੈਸੇ ਨਹੀਂ ਪਏ ਨਹੀਂ ਨਹੀਂ ਆਖੇ ਪੈ ਗਿਆ ਤੁਸੀਂ ਮੇਰਾ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ ਮੈਂ ਸੁਨਿਆਰੇ ਦੀ ਦੁਕਾਨ ਆ ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਚੈੱਕ ਕਰਾਵਾਂ ਮੈਂ ਉਧਰ ਤੋਂ ਗਿਆ ਤੇ ਇਹ ਗੱਡੀ ਪਜਾ ਕੇ ਜੜਿਆ ਇੱਥੋਂ ਲੈ ਗਈ ਕਿਤਨਾ ਦੀ ਮਰਸੀ ਕਿਸੇ ਵੇਖਣ ਲੱਗੋ ਉਹ ਤਕਰੀਬਨ ਮਤਲਬ 30 32 ਸਾਲ ਦੀ ਲੇਡੀ ਆ ਕੋਈ ਇਹ ਚੰਗੇ ਘਰ ਦੀ ਲੇਡੀ ਆ ਕੋਈ ਇਹ ਨਹੀਂ ਆ ਗੱਡੀ ਤੇ ਆਈ ਚਿੱਟੇ ਰੰਗ ਦੀ ਗੱਡੀ ਆ ਹਰਦਾ ਉਹਦਾ ਗੱਡੀ ਚ ਬੈਠਾ ਸੀ ਤੇ ਸੀਸੀਟੀਵੀ ਹੈਗੀ ਆ ਜੀ ਸੀਸੀਟੀਵੀ ਕੈਮਰੇ ਜਾਈ ਫੋਟੋ ਨਹੀਂ ਆ ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ ਚ ਆਈ ਆ ਤੇ ਉਹ ਜਿਹੜੀ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਈ ਆ ਕਹਿੰਨਾ ਚਿਰ ਕਾਫੀ ਚਿਰ ਬੈਠੀ ਜੀ ਆ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ ਕੀ ਮੰਗ ਕਰਦਾ ਮੈਂ ਮੰਨ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀ ਚੀਜ਼ਾਂ ਦੀ ਬਸ ਇਹ ਬ੍ਰਦਰ ਸਾਡੇ ਕੋਲੇ ਗਰਮੇਸ਼ ਸਿੰਘ ਹੋਣਾ ਨੇ ਕੰਪਲੀਟ ਕੀਤੀ ਆ ਕਹਿੰਦੇ ਵੀ ਮੈਂ ਸੇਵਾਮੁਕਤ ਆ ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਤੇ ਮੈਂ ਕਪੜੇ ਦੀ ਦੁਕਾਨ ਕਰਦਾ ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਤੇ ਉਹਨਾਂ ਨੇ ਇਹਨਾਂ ਕੋਲ 4000 ਦੇ ਕਰੀਬ ਕਪੜੇ ਖਰੀਦੇ ਆ ਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਆਪਣਾ ਜਿਹੜੇ ਪੇ ਗੂਗਲ ਪੇ ਪੈਸੇ ਕੀਤੇ ਆ ਤੇ ਇਹਨਾਂ ਨੂੰ ਸਕੈਨਰ ਦਿਖਾਤਾ ਉਹਨਾਂ ਨੇ ਤੇ ਜਿਹੜੇ ਇਹਨਾਂ ਨੇ ਬਾਅਦ ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ ਉਹ ਛਾਤਰ ਨੇ ਬੰਦੇ ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਤੇ ਜਿਹੜਾ ਆਪਣਾ ਟੈਕਨੀਕਲ ਲੀਸਟ ਆਪਣੀ ਇਹ ਮਦਦ ਲਈ ਆ ਰਹੀ ਆ ਉਹ ਜਿਹੜੀ SIM ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ ਜਿਹੜਾ ਨੰਬਰ ਦੇਖੀ ਚੱਲ ਲੱਗਿਆ ਕਿੱਥੋਂ ਦਾ ਨਹੀਂ ਉਹ ਨਵੇਂ ਨਵੇਂ ਸ਼ਹਿਰ ਦਾ ਜੀ ਲੋਕੇਸ਼ਨ ਦਾ ਫੋਨ ਤਾਂ ਬੰਦਿਆ ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰੇ CDR ਵਗੈਰਾ ਕਢਵਾਈ ਜਾ ਰਹੀ ਆ ਤੇ ਕੋਈ ਨਹੀਂ ਬਣਦੀ ਤਫतीश ਕਰਾਂਗੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਸੀਸੀਟੀਵੀ ਫੁਟੇਜ ਹੈਗੀ ਸਾਹਮਣੇ ਸੀਸੀਟੀਵੀ ਫੁਟੇਜ ਬਣਾ ਵਾਲੇ ਦਿੱਤੀ ਗਈ ਹੈ ਜੀ ਪਰ ਉਹ ਬੇਪਛਾਣ ਦੇ ਬੰਦੇ ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਤੇ ਇਹਨਾਂ ਦੀ ਹਕਸੀ ਕਰਵਾਵਾਂਗੇ ਜੀ।